Jassi di hatti ਬੱਸ ਸਟੈਂਡ ਮੋਰਿੰਡਾ ਸ਼ਹਿਰ। ਪੇਜ ਨੂੰ ਲਾਈਕ ਅਤੇ ਵੀਡੀਓ ਨੂੰ ਸ਼ੇਅਰ ਕਰਦੇ ਚਲੋ। ਅੱਜ ਅਸੀਂ ਆਪਣੀਆਂ ਭੈਣਾਂ ਨੂੰ ਦਿਖਾ ਰਹੇ ਹਾਂ ਜੱਸੀ ਦਾ ਸਟੋਰ, ਬੱਸ ਸਟੈਂਡ ਦੇ ਬਿਲਕੁਲ ਸਾਹਮਣੇ। ਜੋ ਤੁਸੀਂ ਖਰੜ ਤੋਂ, ਮੋਹਾਲੀ ਤੋਂ, ਚੰਡੀਗੜ੍ਹ ਤੋਂ, ਕੁਰਾਲੀ ਤੋਂ, ਰੋਪੜ ਤੋਂ ਆਉਂਦੇ ਹੋ, ਆਹ ਸਾਹਮਣੇ ਅੰਡਰ ਬ੍ਰਿਜ ਹੈ ਜੀ। ਅੰਡਰ ਬ੍ਰਿਜ ਟੱਪਣ ਤੋਂ ਬਾਅਦ ਸਾਹਮਣੇ ਆਉਂਦੀ ਹੈ ਜੱਸੀ ਦੀ ਹੱਟੀ, ਜੱਸੀ ਦੀ ਹੱਟੀ ਬੱਸ ਸਟੈਂਡ ਮੋਰਿੰਡਾ। ਆਹ ਬਿਲਕੁਲ ਸਾਹਮਣੇ ਬੱਸ ਸਟੈਂਡ ਆ ਜੀ। ਆਹ ਬੱਸਾਂ ਰੁਕੀਆਂ ਹੋਈਆਂ ਜੀ। ਇੱਧਰ ਜੋ ਤੁਸੀਂ ਚਮਕੌਰ ਸਾਹਿਬ ਤੋਂ ਆਉਂਦੇ ਹੋ, ਫਤਿਹਗੜ੍ਹ ਸਾਹਿਬ ਤੋਂ ਆਉਂਦੇ ਹੋ, ਜਾਂ ਤੁਸੀਂ ਖਮਾਣੋ ਤੋਂ, ਲੁਧਿਆਣੇ ਤੋਂ ਆਉਂਦੇ ਹੋ ਜੀ, ਆਹ ਬੱਸ ਸਟੈਂਡ ਤੇ ਪਹੁੰਚ ਕੇ ਬਿਲਕੁਲ ਸਾਹਮਣੇ ਦੁਕਾਨ ਆ ਜੱਸੀ ਦੀ ਹੱਟੀ। ਜੱਸੀ ਦੀ ਹੱਟੀ ਕੱਲ੍ਹ ਤੋਂ ਸੇਲ ਲੱਗਣ ਜਾ ਰਹੀ ਆ, ਬੰਪਰ ਸੇਲ, ਔਰ ਰੇਟਾਂ 'ਚ ਇੰਨੀ ਘੱਟ ਕਰ ਦਿੱਤੇ ਗਏ ਆ ਵੀ ਇੰਨੇ ਰੇਟ ਘੱਟ ਕਦੀ ਨਹੀਂ ਮਿਲਣੇ। ਜੱਸੀ ਦੀ ਹੱਟੀ ਬੱਸ ਸਟੈਂਡ ਮੋਰਿੰਡਾ ਸ਼ਹਿਰ। ਤੁਸੀਂ ਦੇਖ ਰਹੇ ਹੋ ਜੱਸੀ ਦੀ ਹੱਟੀ। ਆਹ ਦੇਖੋ, ਆਹ ਕਿੰਨਾ ਬੇਸ਼ੁਮਾਰ ਮਾਲ ਆ ਚੁੱਕਿਆ ਜੀ, ਬੇਸ਼ੁਮਾਰ ਗੱਠਾਂ ਹੀ ਗੱਠਾਂ ਪਹੁੰਚ ਚੁੱਕੀਆਂ ਜੀ। ਆਹ ਦੇਖੋ, ਇੱਕ ਆਹ ਬੈੱਡ ਦੀ ਸ਼ੀਟ ਆ ਜੀ, ਇੱਕ ਚਾਦਰ ਹੈ ਜੀ ਪੰਜ ਸੌ ਵੀਹ ਰੁਪਏ ਦੀ, ਦੋ ਗੱਦੀਆਂ, ਇੱਕ ਡਬਲ ਬੈੱਡ ਦੀ ਚਾਦਰ। ਜਿਹੜੀਆਂ ਮੇਰੀਆਂ ਭੈਣਾਂ ਨੇ ਸੇਲ ਕਰਨ ਵਾਸਤੇ ਲੈਣੇ ਆ ਦਸ ਦਸ ਪੀਸ, ਉਹਨਾਂ ਨੂੰ ਪੰਤਾਲੀ ਸੌ ਰੁਪਏ ਦੇ ਦਸ ਪੀਸ ਆ ਜੀ, ਪੰਤਾਲੀ ਸੌ ਰੁਪਏ ਦੇ ਦਸ ਪੀਸ ਮਿਲਣੇ ਕਿੱਥੇ ਆ? ਜੱਸੀ ਦੀ ਹੱਟੀ ਬੱਸ ਸਟੈਂਡ ਮੋਰਿੰਡਾ। ਇਹ ਸਟਾਲ ਆ ਜੀ, ਮਿਨੀ ਸਟਾਲ, ਜਿਹੜੇ ਬੱਚੀਆਂ ਐਕਟਿਵਾ ਤੇ ਸਕਾਰਫ ਵੀ ਬੋਲਦੇ ਨੇ ਆ, ਮਿਨੀ ਸਟਾਲ ਵੀ ਬੋਲਦੇ ਨੇ ਆ। ਤਿੰਨ ਸੌ ਰੁਪਏ ਦੇ ਦਸ ਪੀਸ ਹੈ ਜੀ, ਸਿਰਫ ਤਿੰਨ ਸੌ ਰੁਪਏ ਦੇ ਦਸ ਪੀਸ। ਇਹ ਕੰਫਰਟਰ ਸੈੱਟ ਹੈ ਜੀ, ਕੱਲ੍ਹ ਨੂੰ ਦਿੱਤੇ ਜਾਣਗੇ ਜੀ। ਇੱਕ ਡਬਲ ਬੈੱਡ ਦੀ ਚਾਦਰ, ਇੱਕ ਕੰਫਰਟਰ, ਸਿਰਫ ਚਾਰ ਸੌ ਨੱਬੇ ਰੁਪਏ ਦੇ ਅੰਦਰ, ਚਾਰ ਸੌ ਨੱਬੇ ਦੇ ਅੰਦਰ ਬਾਜ਼ਾਰ 'ਚ ਵਿਕ ਰਿਹਾ ਜੀ ਇਹ।
ਜਾਂ ਸਾਢੇ ਨੌ ਸਾਢੇ ਅੱਠ ਸੌ ਨੌ ਸੌ ਰੁਪਏ ਦਾ ਜੀ ਇੱਕ ਕੰਫਰਟਰ ਡਬਲ ਬੈੱਡ ਦਾ, ਨਾਲ ਡਬਲ ਬੈੱਡ ਦੀ ਚਾਦਰ ਬਾਪੂ ਜੀ ਵਿਦ ਬੈਗ।
ਠੀਕ ਹੈ ਜੀ, ਕੱਲ੍ਹ ਨੂੰ ਸੇਲ ਲੱਗਣ ਜਾ ਰਹੀ ਆ। ਵੱਧ ਤੋਂ ਵੱਧ ਪੇਜ ਨੂੰ ਲਾਈਕ ਅਤੇ ਵੀਡੀਓ ਨੂੰ ਸ਼ੇਅਰ ਕਰਦੇ ਜਾਓ। ਆਹ ਦੇਖੋ, ਭੰਡਾਰਾਂ ਦੇ ਭੰਡਾਰ ਮਾਲ ਆ ਚੁੱਕਿਆ ਜੀ। ਇੱਕ ਤੁਹਾਨੂੰ ਸੂਟ ਦਿਖਾ ਰਹੇ ਹਾਂ ਜੀ ਅੱਜ ਸਪੈਸ਼ਲ, ਆਹ ਸੂਟ ਲੈ ਕੇ ਆਏ ਸਪੈਸ਼ਲ। ਆਹ ਦੇਖੋ, ਦੁਕਾਨ ਦੇ ਅੰਦਰ ਰੌਣਕਾਂ ਲੱਗੀਆਂ ਹੋਈਆਂ ਜੀ। ਆਹ ਦੁਕਾਨ ਦੀ ਪਛਾਣ ਰੱਖਣੀ ਆ ਤੁਸੀਂ, ਜੱਸੀ ਦੀ ਹੱਟੀ, ਜੱਸੀ ਦੀ ਹੱਟੀ ਬੱਸ ਸਟੈਂਡ ਮੋਰਿੰਡਾ ਸ਼ਹਿਰ। ਇੱਕੋ ਇੱਕ ਦੁਕਾਨ ਆ ਕੱਪੜੇ ਦੀ, ਜਿੱਥੇ ਕੱਪੜਾ ਹੋਲਸੇਲ ਰੇਟ ਤੇ ਮਿਲਦਾ ਤੇ ਨਾ ਮਾਤਰ ਰੇਟਾਂ ਤੇ ਮਿਲਦਾ ਜੀ। ਆਹ ਦੇਖੋ, ਇੱਕ ਅੱਜ ਲਿਆ ਰਿਹਾ ਤੁਹਾਡੇ ਵਾਸਤੇ ਬੜਾ ਪਿਆਰਾ ਜਿਹਾ ਸੂਟ,
ਜਿਵੇਂ ਉਹ ਗਾਹਕ ਬਾਅਦ ਕੁਆਂਟੀਟੀ ਵੀ ਚੈੱਕ ਕਰਾ ਦੇ ਸੂਟ ਦੀ।
ਭੈਣਾਂ ਇੱਕੋ ਹੀ ਗੱਲ ਕਹਿੰਦੀਆਂ ਵੀ ਬਾਪੂ ਜੀ ਪਿਆਰਾ ਜਿਹਾ ਸੂਟ ਲੈ ਕੇ ਆਓ, ਨਿੱਕੀ ਨਿੱਕੀ ਬੂਟੀ ਹੋਵੇ, ਮਿੱਠੇ ਮਿੱਠੇ ਰੰਗ ਹੋਣ। ਆਹ ਦੇਖੋ ਮਹਿੰਦੀ ਕਲਰ ਕਿੰਨਾ ਪਿਆਰਾ ਜਿਹਾ ਸੂਟ ਆ ਜੀ। ਆਹ ਟਾਈ ਲੱਗੀ ਹੋਈ ਆ, ਆਹ ਪੱਟੀ ਲੱਗੀ ਹੋਈ ਆ। ਇਹ ਸਲਵਾਰ ਜਾਂ ਪਲਾਜੋ ਤੁਸੀਂ ਕੁਝ ਵੀ ਤਿਆਰ ਕਰ ਸਕਦੇ ਹੋ। ਇਹ ਦੁਪੱਟਾ ਜੀ, ਦੁਪੱਟਾ ਬੜਾ ਸੋਹਣਾ ਜੀ, ਪੰਜ ਕਲਰ ਦਾ ਸੈੱਟ ਆ ਜੀ।
ਪੱਟੀ ਇਹ ਹੈ ਛੇ
ਆਹ ਦੇਖੋ ਮਰਜੈਂਟਾ ਕਲਰ, ਫਰੋਜੀ colour, lavender colour, red colour ਤੇ ਮਹਿੰਦੀ ਤੇ ਪੀਲਾ। ਹੁਣ ਸੁਣ ਲਿਓ ਰੇਟ। ਇਹ ਰੇਟ ਮਿਲਨੇ ਆ ਨਾ ਮਾਤਰ। ਸੂਟ ਚਾਹੇ ਤੁਸੀਂ ਪੰਜ ਸੌ ਲੈ ਲਓ, ਚਾਹੇ ਦਸ ਲੈ ਲਓ, ਚਾਹੇ ਇੱਕ ਸੈੱਟ ਲੈ ਲਓ, ਚਾਹੇ ਦੋ ਸੈੱਟ ਲੈ ਲਓ। ਜਿਹੜੀਆਂ ਮੇਰੀਆਂ ਭੈਣਾਂ ਰੀਸੇਲਰ ਦਾ ਕੰਮ ਕਰਦੀਆਂ, ਅੱਗੇ ਕੱਪੜਾ ਸੇਲ ਕਰਦੀਆਂ, ਉਹਨਾਂ ਵਾਸਤੇ ਸਪੈਸ਼ਲ ਆਫਰ ਹੈ ਇਹ।
ਰੇਟ
ਸਿਰਫ ਸੂਟ ਮਿਲਣਾ ਤਿੰਨ ਸੌ ਨੱਬੇ ਰੁਪਏ ਦਾ,
ਬਸ ਬਾਪੂ ਜੀ,
ਸਿਰਫ ਤਿੰਨ ਸੌ ਨੱਬੇ ਰੁਪਏ ਦਾ।
ਆਪਾਂ ਨੂੰ ਕਾ ਫਾਇਦਾ ਹੋਣਾ ਬਾਪੂ ਤਿੰਨ ਸੌ ਨੱਬੇ ਵੇਚ ਕੇ ਜੀ?
ਫਾਇਦਾ ਹੋਵੇ ਨਾ ਹੋਵੇ, ਸਾਨੂੰ ਭੈਣਾਂ ਦਾ ਪਿਆਰ ਚਾਹੀਦਾ, ਹੋਰ ਸਾਨੂੰ ਕੁਝ ਨਹੀਂ ਚਾਹੀਦਾ।
ਇਹ ਤਾਂ ਲੋਕ ਬਾਪੂ ਛੇ ਛੇ ਸੱਤ ਸੱਤ ਸੂਟ ਵੇਚੀ ਜਾਂਦੇ ਵੀਡੀਓ ਪਾ ਦਿੰਦੇ।
ਚਾਹੇ ਕੋਈ ਹਜ਼ਾਰ ਦਾ ਵੇਚੇ ਪੁੱਤਰ, ਆਪਾਂ ਨੂੰ ਕਿਆ ਮਤਲਬ ਹੈ।
ਆਪਾਂ ਦੇਣਾ ਤਿੰਨ ਸੌ ਤੇ ਨੱਬੇ ਰੁਪਏ ਦਾ।
ਇੱਥੇ ਬਾਬੇ ਨਾਨਕ ਦੀ ਪਹਿਲਾਂ ਹੀ ਕਿਰਪਾ ਬਹੁਤ ਹੈ, ਸਾਨੂੰ ਮਾਇਆ ਦੀ ਹੋਰ ਲੋੜ ਨਹੀਂ ਹੈ। ਸਿਰਫ ਸਾਨੂੰ ਆਪਣੇ ਭਾਈਚਾਰੇ ਦੀ ਲੋੜ ਹੈ, ਆਪਣੀਆਂ ਭੈਣਾਂ ਦੀ ਲੋੜ ਹੈ, ਸਿਰਫ ਪਿਆਰ ਦੀ ਲੋੜ ਹੈ। Jassi di hatti ਬੱਸ ਸਟੈਂਡ ਮੋਰਿੰਡਾ। ਜਿਹੜੇ ਇਹ ਤਿੰਨ ਮਹੀਨੇ ਆ, ਮਈ, ਜੂਨ, ਜੁਲਾਈ, ਤਿੰਨ ਮਹੀਨੇ ਸੇਵਾ ਹੀ ਕਰਨੀ ਆ ਜੀ ਲਗਾਤਾਰ।
ਬਾਬੂ ਸੂਟ ਆ ਸੂਟ ਦਿਖਾ ਦੇ
ਅਗਸਤ 'ਚ ਵਿਆਹ ਸ਼ਾਦੀ ਚੱਲ ਪੈਣੇ ਆ, ਫਿਰ ਭੈਣਾਂ ਨੇ ਕਹਿਣਾ ਵੀਰ ਜੀ ਲੱਖ ਰੁਪਏ ਦਾ ਬਿੱਲ ਬਣਿਆ ਕਿ ਦੋ ਲੱਖ ਦਾ ਬਣਿਆ, ਐਦਾਂ ਕੰਮ ਚੱਲੂਗਾ ਜੀ।
ਬਸ।
ਆਹ ਦੇਖੋ ਇੱਕ ਡਿਜ਼ਾਈਨ ਆ ਨਿੱਕੀ ਬੂਟੀ ਆਇਆ ਸੀਗਾ ਜੀ, ਇੱਕ ਆਹ ਡਿਜ਼ਾਈਨ ਆਇਆ ਸੀ ਦੋ, ਇੱਕ ਆਹ ਡਿਜ਼ਾਈਨ ਤਿੰਨ,
ਡਿਜ਼ਾਈਨ ਤਿੰਨ ਸੂਟ
ਇੱਕ ਆਹ ਡਿਜ਼ਾਈਨ ਚਾਰ ਜੀ। ਜਿੰਨੇ ਮਰਜ਼ੀ ਸੂਟ ਲਵੋ, ਜਿੰਨੇ ਮਰਜ਼ੀ ਕੱਪੜੇ ਲਵੋ ਜੀ। Jassi di hatti, Jassi di hatti ਬੱਸ ਸਟੈਂਡ ਮੋਰਿੰਡਾ ਸ਼ਹਿਰ। ਕੋ ਸਾਡਾ ਤਾਂ ਇੱਕੋ ਇੱਕ ਮਕਸਦ ਹੈ ਜੀ, ਵੱਧ ਤੋਂ ਵੱਧ ਸੇਲ ਕਰਨੀ, ਜੱਸੀ ਦੀ ਦੁਕਾਨ ਆਲ ਪੰਜਾਬ 'ਚ ਮਸ਼ਹੂਰ ਕਰਨੀ,
ਵੀ ਕਿਹੜੀ
ਸਾਨੂੰ ਹੋਰ ਕੁਝ ਨਹੀਂ ਚਾਹੀਦਾ।
ਠੀਕ ਹੈ
ਬਈ ਜਦੋਂ ਵੀ ਗਾਹਕ ਨੇ ਕੱਪੜਾ ਲੈਣਾ ਹੋਵੇ, ਕਿਸੇ ਭੈਣ ਦੇ ਵੀਰ ਦਾ ਵਿਆਹ ਹੋਵੇ ਜਾਂ ਨਾਨਕ ਛੱਕ ਲਾਉਣੀ ਹੋਵੇ, ਅਗਲਾ ਪਹਿਲਾਂ ਕਹੇ ਬਈ ਜੱਸੀ ਦੀ ਹੱਟੀ, ਸਿਰਫ ਜੱਸੀ ਦੀ ਹੱਟੀ।
ਚਲੋ
ਇੱਧਰ ਦੇਖੋ ਆ ਸਾਡੇ ਭੈਣ ਜੀ ਸਾਡੀ ਦੁਕਾਨ ਨਾਲ ਪਿਆਰ ਤਾਂ ਬਹੁਤ ਕਰਦੇ ਆ, ਪਰ ਆ ਸਾਡਾ ਭਾਈ ਸਰਜੀਤ ਸਿੰਘ ਖੜਾ ਵਾ, ਸਾਡਾ ਗੱਭਰੂ ਪੰਜਾਬ ਪੁਲਿਸ ਦਾ ਵੀ ਆ,
ਅੱਜ ਅੱਜ ਮੈਂ ਇੱਧਰ ਦੁਪੱਟੇ ਦਿਖਾ ਪੁੱਤ, ਦੁਪੱਟੇ ਖਾ ਮੈਨੂੰ ਕੋਟਨ ਤੇ
ਕਹਿੰਦਾ ਜ਼ਿਆਦਾ ਸਾਡੀ ਚਰਚਾ ਨਾ ਕਰੋ। ਹਾਂਜੀ, ਕਿਸ ਤਰ੍ਹਾਂ ਲੱਗਦੀ ਜੱਸੀ ਦੁਕਾਨ ਵੀਰ?
ਨਹੀਂ ਨਹੀਂ, ਠੀਕ ਹੈ ਜੀ, ਬਹੁਤ ਵਧੀਆ।
ਰੇਟ ਕਿਵੇਂ ਲੱਗਦੇ ਆ?
ਰੇਟ ਵੀ ਜਾਇਜ਼ ਹੈ ਜੀ।
ਚਲੋ ਠੀਕ ਆ ਜੀ, ਮਿਹਰਬਾਨੀ ਤੁਹਾਡੀ ਸਾਡੀ ਦੁਕਾਨ ਤੇ ਪਹੁੰਚਣ ਵਾਸਤੇ। ਕਰੀ ਚਲੋ ਪੇਜ ਨੂੰ ਲਾਈਕ ਅਤੇ ਵੀਡੀਓ ਨੂੰ ਸ਼ੇਅਰ। Jassi di hatti ਬੱਸ ਸਟੈਂਡ ਮੋਰਿੰਡਾ ਸ਼ਹਿਰ, ਇੱਕੋ ਇੱਕ ਦੁਕਾਨ ਹੈ ਜੱਸੀ ਦੀ ਹੱਟੀ।
ਪੂਰੇ ਦੁਪੱਟਾ ਜੀ
ਆ ਲਓ, ਅੱਜ ਤੁਹਾਨੂੰ ਇੱਕ ਹੋਰ ਆਫਰ ਦੇ ਦਿੰਦੇ ਆ ਜੀ। ਆਹ ਖੋਲ ਪੁੱਤ ਚੁੰਨੀ ਨੂੰ,
ਕੋਟਨ ਕੋਟਾ
ਆ ਕਿੰਨੇ ਦਾ ਜੀ?
ਆ ਲਓ ਜੀ, ਆਹ ਢਾਈ ਮੀਟਰ ਦੀ ਚੁੰਨੀ ਆ ਜੀ, ਕਾਟਨ ਕੋਟੇ ਦਾ ਦੁਪੱਟਾ ਢਾਈ ਮੀਟਰ ਦਾ।
ਕਾਟਨ ਕੋਟੇ ਦੀ ਜੀ।
ਜਿਹੜੀਆਂ ਮੇਰੀਆਂ ਭੈਣਾਂ ਵੀਡੀਓ ਸ਼ੇਅਰ ਕਰਨਗੀਆਂ, ਪੇਜ ਨੂੰ ਲਾਈਕ ਕਰਨਗੀਆਂ।
ਇਹ ਡੇਢ ਸੌ, ਡੇਢ ਸੌ, ਡੇਢ ਸੌ ਜੀ।
ਨਹੀਂ ਵੀਰੇ ਨਹੀਂ, ਡੇਢ ਸੌ ਨਹੀਂ,
ਇੱਕ ਸੌ ਪੰਤਾਲੀ ਦਾ ਹੋਰ ਕੋਈ ਗੱਲ ਨਹੀਂ।
ਨਾ ਭਰਾ, ਨਾ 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 ਨਾ, ਐਨੀ ਲੁੱਟ ਨਹੀਂ ਚਾਹੀਦੀ।
ਫਿਰ ਕਿੰਨਾ ਲੈਣਾ? ਇੰਨੇ
ਜਿੰਨੇ ਪੈਸੇ ਡਾਈ ਵਾਲਾ ਲੈਂਦਾ ਨਾ ਡਾਈ ਦੇ, ਜਿਹੜੀਆਂ ਮੇਰੀ ਭੈਣਾਂ ਸ਼ੇਅਰ ਕਰਕੇ ਆਉਣਗੀਆਂ ਵੀਡੀਓ ਨੂੰ, ਪੇਜ ਨੂੰ ਲਾਈਕ ਕਰਕੇ ਆਉਣਗੀਆਂ। ਇਧਰ ਦੇਖੋ ਪੀਕੋ ਵੀ ਕਰੀ ਹੋਈ ਆ, ਹੰਡਰਡ ਪਰਸੈਂਟ ਕਾਟਨ ਦੀ ਚੁੰਨੀ ਆ।
ਇੱਕ ਸੌ ਪੰਤਾਲੀ ਰੁਪਏ ਦੀ ਜੀ।
ਉਹ ਨਹੀਂ ਉਹ ਵੀਰੇ ਨਹੀਂ, ਇੰਨੀ ਲੁੱਟ ਨਹੀਂ, ਸਿਰਫ ਸੱਠ ਰੁਪਏ ਦੀ ਮਿਲੂਗੀ,
ਇੱਕ ਸੌ ਕਿੰਨੀ? ਇੱਕ ਸੌ ਸੱਠ ਬਾਪੂ ਜੀ।
ਕੱਲੇ ਸੱਠ ਰੁਪਏ ਦੀ। ਛੇ ਸੌ ਦੀਆਂ ਦਸ ਚੁੰਨੀਆਂ। ਪਰ ਪੇਜ ਨੂੰ ਕਰਨਾ ਪੈਣਾ ਲਾਈਕ, ਵੀਡੀਓ ਕਰਨੀ ਪੈਣੀ ਆ ਸ਼ੇਅਰ।
ਬਾਪੂ ਜੀ, ਬਾਪੂ ਕੋਟੇ ਦੀ ਚੁੰਨੀ ਆ, ਕੋਟੇ ਦੀ,
ਛੱਡ ਦੇ ਪੁੱਤ, ਛੱਡ ਦੇ। ਇਹ ਆ ਬਾਬੇ ਨਾਨਕ ਦੀ ਦੇ ਗੁਰਸਿੱਖਾਂ ਦੀ ਹੱਟੀ, ਇੱਥੇ ਬਾਬੇ ਨਾਨਕ ਦੀ ਕਿਰਪਾ ਹੀ ਵਰਸਦੀ ਆ।
ਕੋਟਨ ਕੋਟਾ।
ਸਿਰਫ ਛੇ ਸੌ ਰੁਪਏ ਦੀਆਂ ਦਸ ਚੁੰਨੀਆਂ।
ਇਹ ਤਾਂ ਬਾਪੂ ਜੀ,
ਫਟਾਫਟ ਪੇਜ ਲਾਈਕ ਕਰੀ ਚਲੋ, ਵੀਡੀਓ ਨੂੰ ਸ਼ੇਅਰ ਕਰੀ ਚਲੋ। Jassi di hatti, Jassi di hatti, ਬੱਸ ਸਟੈਂਡ ਮੋਰਿੰਡਾ ਸ਼ਹਿਰ।
ਬਾਪੂ ਜੀ ਇਹ ਤੇ ਕੋਈ ਭੈਣ ਘਰ ਜਾ ਕੇ ਸੌ ਸੌ ਦੀ ਆਰਾਮ ਕੇ ਵੇਚ ਵੀ ਸਕਦੀ ਹੈ, ਬਾਜ਼ਾਰ ਦੇ ਚੁੰਨੀ ਡੇਢ ਸੌ ਦੀ ਵਿਕਦੀ ਹੈ।
ਚਾਹੇ ਕੋਈ ਵੇਚੇ ਪੰਜਾਹ ਦੀ, ਚਾਹੇ ਵੇਚੇ ਕੋਈ ਪੰਜ ਸੌ ਦੀ, ਅਸੀਂ ਦੇਣੀਆਂ ਦਸ ਚੁੰਨੀਆਂ ਛੇ ਸੌ ਰੁਪਏ ਦੀਆਂ।
ਇਹਦੇ ਜਿਹੜੇ ਭੈਣਾਂ ਘਰੇ ਕੰਮ ਕਰਦੇ ਉਹ ਲੈ ਜਾਓ ਭਾਈ ਆਰਾਮ ਨਾਲ, ਸੌ ਸੌ ਡੇਢ ਡੇਢ ਸੌ ਵੇਚੀ ਚੱਲੋ। ਛੇ ਸੌ ਰੁਪਏ ਲੈਣਾ ਇਹਦਾ, ਹਜ਼ਾਰ ਜਾ ਕੇ ਬਣਾਉਣਾ ਆਪਾਂ।
ਦਸ ਚੁੰਨੀਆਂ ਛੇ ਸੌ ਰੁਪਏ ਦੀਆਂ, ਦਸ ਚੁੰਨੀਆਂ ਛੇ ਸੌ ਰੁਪਏ ਦੀਆਂ। ਪੇਜ ਨੂੰ ਕਰਨਾ ਪੈਣਾ ਲਾਈਕ, ਵੀਡੀਓ ਕਰਨੀ ਪੈਣੀ ਆ ਸ਼ੇਅਰ।
ਖਰਾਬ ਹੋਇਆ ਜੀ।
ਹਾਂਜੀ ਕੁਲਵਿੰਦਰ ਕੌਰ ਜੀ, ਸਤਿ ਸ੍ਰੀ ਅਕਾਲ। ਭੈਣ ਕਹਿੰਦੀ ਨਾਈਸ ਦੁਕਾਨ ਆ, ਵਧੀਆ ਦੁਕਾਨ ਆ। ਬਾਪੂ ਜੀ ਦਾ ਸੁਭਾਅ ਥੋੜ੍ਹਾ ਜਿਹਾ ਕਪੱਤਾ ਵਾ, ਕਿਉਂ ਸੱਚ ਬੋਲਣ ਦੀ ਬਿਮਾਰੀ ਆ, ਸੱਚ ਹੀ ਸੱਚ ਬੋਲਣਾ, ਕਿਉਂ ਗੁਰੂ ਨਾਨਕ ਦਾ ਇੱਕੋ ਹੀ ਫਰਮਾਨ ਹੈ, ਸੱਚੀ ਕਿਰਤ ਕਰਨੀ ਆ,
ਆਹ ਰੰਗ ਕਰ ਦਿਓ ਜੀ, ਇੱਕ ਇੱਕ ਰੰਗ ਸਭ ਆ ਲਓ ਨਾ। ਰੰਗ ਕਿੰਨੇ ਸੋਹਣੇ ਸੋਹਣੇ ਸੱਠ ਰੁਪਏ ਚ, ਇੰਨੇ ਵਧੀਆ ਵਧੀਆ ਸੱਠ ਰੁਪਏ ਚ ਕਾਟਨ।
ਸੱਚੀ ਦਸਾਂ ਨੌਂ ਦੀ ਕਿਰਤ ਕਰਦੇ ਆ ਜੀ।
ਬਾਪੂ ਜੀ ਲੋਕਾਂ ਨੇ ਹੈਰਾਨ ਹੋ ਜਾਣਾ, ਲੋਕਾਂ ਨੇ ਹੈਰਾਨ ਪਰੇਸ਼ਾਨ ਹੋ ਜਾਣਾ ਦੁਕਾਨ ਤੇ ਆਪਣੇ ਮਿੰਟ।
ਚਾਹੇ ਲੋਕ ਯਾਰ ਪਾਗਲ ਹੋਣ, ਆਪਾਂ ਕੀ ਲੈਣਾ।
ਸੱਠ ਰੁਪਏ ਚ ਨਹੀਂ, ਸੱਠ
ਤੁਸੀਂ ਵੇਚੋ ਛੇ ਸੌ ਦੀਆਂ ਦਸ ਦੁਪੱਟੇ। ਆਹ ਦੇਖੋ ਰੌਣਕਾਂ ਲੱਗੀਆਂ ਹੋਈਆਂ।
ਬਾਜ਼ਾਰ ਵਿੱਚ
ਆਹ ਸਾਡੇ ਭੈਣ ਜੀ ਚੰਡੀਗੜ੍ਹ ਤੋਂ ਆਏ ਹੋਏ ਆ, ਉਹ ਦੇਖੋ ਪਿੱਛੇ ਲਾਈਨਾਂ ਲੱਗੀਆਂ ਪਈਆਂ ਗਾਹਕ ਦੀਆਂ। ਫਟਾਫਟ ਤੁਸੀਂ ਵੀ ਪਹੁੰਚੋ, ਤੁਹਾਡੇ ਇੰਤਜ਼ਾਰ ਦੇ ਅੰਦਰ ਆ ਜੀ ਬਾਪੂ ਜੀ। ਫਟਾਫਟ ਪਹੁੰਚੋ Jassi di hatti, ਬੱਸ ਸਟੈਂਡ ਮੋਰਿੰਡਾ ਸ਼ਹਿਰ। ਦੇਖੋ ਕਿੰਨੇ ਪਿਆਰੇ ਪਿਆਰੇ ਕਲਰ, ਕਿੰਨੇ ਸੋਹਣੇ ਸੋਹਣੇ ਸੂਟ। Jassi di hatti, Jassi di hatti, ਬੱਸ ਸਟੈਂਡ ਮੋਰਿੰਡਾ ਸ਼ਹਿਰ। ਆ ਦੁਕਾਨ ਦੀ ਪਹਿਚਾਨ ਕਰ ਲਓ।
ਕਹਿੰਦਾ ਕਹਿੰਦਾ ਵਾਲਾ ਸੂਟ ਲੱਗ ਰਿਹਾ।
ਕਰੋ ਜੀ ਪੇਜ ਨੂੰ ਲਾਈਕ ਅਤੇ ਵੀਡੀਓ ਨੂੰ ਸ਼ੇਅਰ। ਬਸ ਇੱਥੇ ਹੀ ਵੀਡੀਓ ਸਮਾਪਤ ਕਰ ਰਹੇ ਹਾਂ, ਕਿਉਂ ਅੰਦਰ ਰਸ਼ ਬਹੁਤ ਹੋ ਚੁੱਕਿਆ ਜੀ। ਜਿੰਨੀਆਂ ਮੇਰੀਆਂ ਭੈਣਾਂ ਜੁੜੀਆਂ, ਸਭ ਦਾ ਬਹੁਤ ਬਹੁਤ ਧੰਨਵਾਦ, thanks, ਬਹੁਤ ਬਹੁਤ ਮਿਹਰਬਾਨੀ।
ਇਹ ਜਿਹੜੀ ਨਹੀਂ
ਬਸ ਪੇਜ ਨੂੰ ਲਾਈਕ ਅਤੇ ਵੀਡੀਓ ਨੂੰ ਸ਼ੇਅਰ ਕਰਦੇ ਚਲੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮਿਲਿਆ ਥੋੜੀ ਬਣੇ।
ਆ ਨਹੀਂ ਕੋਈ ਉਹ ਗਰਮੀ ਵਾਲਾ ਵੀਰੇ।
ਹਾਂ, ਤਿੰਨ ਸੌ ਨੱਬੇ ਛੇ ਸੌ, ਤਿੰਨ ਸੌ ਨੱਬੇ ਦਾ ਛੇ ਸੌ ਸੂਟ ਹੈ ਜੀ।
ਗਰਮੀ ਵਾਲੇ ਬੁੱਗੇ।
ਦੇਖੋ ਹੋਰ ਬੱਲਿਆ ਨਹੀਂ।
ਪੈਸੇ ਵੱਧ ਜਾਣੇ।
ਹਾਂ ਬਣੇ ਇਹਨੇ ਕੱਲ ਨੂੰ ਆਫਰ ਚੱਲਣੀ ਹੈ, ਛੇ ਸੌ ਤਿੰਨ ਸੌ ਨੱਬੇ ਦੀ ਪਾਇਆ ਦਾ।
ਆ ਲੈ ਵੀਰੇ, ਕਰਦੀ ਸਮਾਪਤ।